ਇੱਥੇ ਇੱਕ ਗੱਲ ਹੋਰ ਸੋਚਣ ਵਾਲੀ ਹੈ ਕਿ ਜੋ ਕਾਂਗਰਸ ਸਰਕਾਰ ਨੂੰ ਇਸ ਵੇਲੇ ਤੇਰਾਂ ਦੇ ਵਿੱਚੋਂ ਸੱਤ ਸੀਟਾਂ ਮਿਲੀਆਂ ਐਮਪੀ ਦੀਆਂ, ਤੇ ਕਿਤੇ ਇਹ ਤਾਂ ਨਹੀਂ ਹੋਵੇ ਹੋਊਗਾ ਵੀ ਉਹ ਜਿਹੜੀ ਹੈਗੀ ਸਾਡੇ ਅਕਾਲ ਤਖਤ ਨੂੰ ਢਾਉਣ ਵਾਲੀ ਸਰਕਾਰ ਹੈ, ਉਹ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੇ ਆਪ ਨੂੰ ਅੱਗੇ ਲੈ ਕੇ ਆ ਜਾਊਗੀ।
ਹਾਂਜੀ। ਜੀ।
ਇਹ ਜੋ ਭਗਵੰਤ ਮਾਨ ਹੈ, ਇਹ ਬੇਸ਼ੱਕ ਪੰਜਾਬ ਦਾ ਮੁੱਖ ਮੰਤਰੀ ਹੈ, ਅਸੀਂ ਇਹਨੂੰ ਇਹ ਤਾਂ ਨਹੀਂ ਕਹਿ ਸਕਦੇ ਵੀ ਇਹ ਸਿਰਫ ਕੇਜਰੀਵਾਲ ਦਾ ਹੀ ਪਿੱਠੂ ਹੈ, ਜੋ ਉਹ ਕਹਿੰਦਾ ਇਹ ਉਹੀ ਕਰਦਾ ਹੈ, ਕਿਉਂਕਿ ਕੇਜਰੀਵਾਲ ਆਪ ਤੇ ਕ੍ਰਿਸਚੀਅਨ ਹੈ।
ਜਦੋਂ ਹੁਣ ਪੈਸਾ ਖੋਟਾ ਆਪਣਾ, ਬਾਣੀਏ ਨੂੰ ਕੀ ਦੋਸ਼?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੈਂ ਤੁਹਾਡਾ ਆਪਣਾ ਸਤਿੰਦਰ ਸਿੰਘ ਪ੍ਰਹਾਰ, SERRA PUNJABI ITALY channel ਤੋਂ। ਅੱਜ ਮੇਰੇ ਨਾਲ ਬੈਠੇ ਹਨ ਸਰਦਾਰ ਹਰਦੀਪ ਸਿੰਘ ਸਹੋਤਾ ਸਾਹਿਬ। ਅਸੀਂ ਪੰਜਾਬੀ ਹਾਂ, ਪੂਰੀ ਦੁਨੀਆ ਦੇ ਵਿੱਚ ਅਸੀਂ ਰਹਿੰਦੇ ਹਾਂ, ਪਰ ਹਮੇਸ਼ਾ ਜੋ ਸਾਡਾ ਦਿਲ ਹੈ ਉਹ ਆਪਣੇ ਪੰਜਾਬ ਲਈ ਧੜਕਦਾ ਹੈ। ਉੱਥੇ ਦੀ ਕੋਈ ਵੀ ਚੰਗੀ ਚੀਜ਼ ਹੁੰਦੀ ਹੈ, ਉਹਦੇ ਵਿੱਚ ਸਾਨੂੰ ਖੁਸ਼ੀ ਹੁੰਦੀ ਹੈ। ਕੋਈ ਮਾੜੀ ਚੀਜ਼ ਹੁੰਦੀ ਹੈ ਤਾਂ ਉਹਦੇ ਲਈ ਸਾਨੂੰ ਗਮ ਹੁੰਦਾ ਹੈ ਜਾਂ ਸਾਨੂੰ ਬਹੁਤ ਦੁੱਖ ਪਹੁੰਚਦਾ ਹੈ, ਚਾਹੇ ਉਹ ਕਿਸੇ ਵੀ ਧਰਮ ਨਾਲ ਹੋਵੇ, ਕਿਸੇ ਵੀ ਮਜ਼ਹਬ ਨਾਲ ਹੋਵੇ, ਕਿਸੇ ਦਾ ਵਿਅਕਤੀਗਤ ਹੋਵੇ ਜਾਂ ਕਿਸੇ ਕਮਿਊਨਿਟੀ ਦੇ ਲਈ ਹੋਵੇ। ਆਪਣੇ ਬੰਦਿਆਂ ਦੇ ਨਾਲ ਖੁਸ਼ੀ ਹੁੰਦੀ ਹੈ ਤੇ ਕੋਈ ਵੀ ਗਲਤ ਗੱਲ ਹੋਣ ਤੇ ਸਾਨੂੰ ਗਮੀ ਵੀ ਹੁੰਦੀ, ਦੁੱਖ ਵੀ ਹੁੰਦਾ ਹੈ।
ਦੁੱਖ।
ਅੱਜ ਅਸੀਂ ਸਾਡੇ ਆਪਣੇ ਪੰਥ ਦੇ ਨੌਜਵਾਨ ਸਰਦਾਰ ਅਮ੍ਰਿਤਪਾਲ ਸਿੰਘ, ਜੋ ਐਮਪੀ ਦੀ ਇਲੈਕਸ਼ਨ ਲੜ ਕੇ ਜਿੱਤੇ ਹਨ, ਲੋਕਾਂ ਨੇ ਉਹਨਾਂ ਦੀ ਸਹੁੰ ਚੁਕਾਈ ਦੀ ਰਸਮ ਹੋ ਗਈ ਹੈ, ਪਰ ਫਿਰ ਵੀ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹਨ। ਮੇਰੇ ਹਿਸਾਬ ਦੇ ਨਾਲ ਇਹ ਸਾਡੇ ਕਾਨੂੰਨ ਦੇ ਵਿਰੁੱਧ ਹੈ। ਅਗਰ ਉਹਨਾਂ ਦੇ ਉੱਪਰ N S A act ਲੱਗਾ ਹੈ, ਪਹਿਲਾਂ ਇੱਕ ਸਾਲ ਲਈ ਲੱਗਾ ਸੀ, ਉਹਨੂੰ ਵਧਾ ਕੇ ਦੋ ਸਾਲ ਕਰ ਦਿੱਤਾ ਗਿਆ। ਇਹ ਜੋ ਕਾਨੂੰਨ ਦੀ ਬੰਦਿਸ਼ ਉਹਨਾਂ ਦੇ ਉੱਪਰ ਲੱਗੀ ਹੈ, ਕੋਈ ਬਾਹਰੋਂ ਨਹੀਂ, ਸਾਡੇ ਆਪਣੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲਗਾਈ ਗਈ ਹੈ। ਸ਼ਾਇਦ ਇਸ ਦਾ ਇਹ ਵੀ ਕਾਰਨ ਹੋ ਸਕਦਾ ਹੈ ਕਿ ਉਹਨਾਂ ਨੂੰ ਇਹ ਗੱਲ ਮਨਜ਼ੂਰ ਨਹੀਂ ਹੈ ਕਿ ਉਨ ਪੰਜਾਬ ਦੇ ਵਿੱਚੋਂ ਅਮ੍ਰਿਤਪਾਲ ਸਿੰਘ ਜਿੱਤੇ। ਤੋ ਇਸੇ ਲਈ ਅੱਜ ਸਾਡੇ ਕੋਲ ਸਾਡੇ ਭਰਾ ਸਰਦਾਰ ਹਰਦੀਪ ਸਿੰਘ ਸਹੋਤਾ ਆਏ ਹਨ, ਉਹਨਾਂ ਦੇ ਨਾਲ ਕੁਝ ਗੱਲਬਾਤ ਅਸੀਂ ਕਰਾਂਗੇ। ਸਰਦਾਰ ਸਹੋਤਾ ਸਾਹਿਬ, ਤੁਹਾਡਾ ਇਸ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਹਾਂਜੀ। ਬਹੁਤ ਮਿਹਰਬਾਨੀ ਪ੍ਰਹਾਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੁਝ ਅਮ੍ਰਿਤਪਾਲ ਸਿੰਘ ਬਾਰੇ ਕੁਝ ਚਾਨਣਾ ਪਾਓ, ਉਹ ਕਿਸ ਤਰ੍ਹਾਂ ਸ਼ੁਰੂ ਹੋਏ, ਕਿੱਥੇ ਤੱਕ ਆਏ, ਉਹਨਾਂ ਨੇ ਕੌਮ ਲਈ ਕੀ ਕੀਤਾ। ਕੁਝ ਲੋਕ ਉਹਨਾਂ ਦੇ ਵਿਰੁੱਧ ਵੀ ਹਨ, ਉਹ ਵਿਰੁੱਧ ਵਿਰੋਧਤਾ ਕਿਉਂ ਕਰਦੇ ਹਨ ਤੇ ਉਹਨਾਂ ਦੇ ਬਾਰੇ ਹੋਰ ਹੋਰ ਵੀ ਜੋ ਜਾਣਕਾਰੀ ਜਿੱਥੇ ਤੱਕ ਤੁਹਾਨੂੰ ਪਤਾ ਹੈ, ਅੱਜ ਤੱਕ ਉਹ ਜਿੱਤ ਵੀ ਗਏ ਹਨ, ਉਹਦੇ ਬਾਰੇ ਤੁਸੀਂ ਆਪਣੇ ਸਾਡੇ ਸਰੋਤਿਆਂ ਦੇ ਨਾਲ ਚਾਰ ਸ਼ਬਦ ਸਾਂਝੇ ਕਰੋ।
ਪ੍ਰਹਾਰ ਸਾਹਿਬ, ਇਹ ਜਦੋਂ ਅਮ੍ਰਿਤਪਾਲ ਸਿੰਘ ਜੀ ਆਏ ਆ ਦੁਬਈ ਤੋਂ, ਤੇ ਉਹਨਾਂ ਨੇ ਆ ਕੇ ਆਪਣੇ ਇੱਕ ਸੰਸਥਾ ਜੋ ਵੀ ਸੀਗੀ ਉਹਨਾਂ ਦੀ ਉਹ ਚਲਾਈ। ਉਹਦੇ ਵਿੱਚ ਫਿਰ ਉਹਨਾਂ ਨੇ ਮੁੰਡਿਆਂ ਨੂੰ ਵਾਰਸ ਪੰਜਾਬ ਦੇ, ਫਿਰ ਉਹਨਾਂ ਨੇ ਉਹਦੇ ਵਿੱਚ ਕੋਈ ਇੱਕ ਮੁਹਿੰਮ ਚਲਾਈ, ਉਹ ਉਹਨਾਂ ਵਿੱਚੋਂ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕੀਤੀ ਕਿ ਅੰਮ੍ਰਿਤ ਛਕਾਉਣ ਦੀ ਚਲਾਇਆ ਗਿਆ ਪ੍ਰਥਾ, ਤੇ ਉਹਦੇ ਵਿੱਚ ਅੰਮ੍ਰਿਤ ਛਕਾਇਆ ਗਿਆ।
ਵਾਰਿਸ ਪੰਜਾਬ ਦੇ।
ਜਵਾਨ ਮੁੰਡੇ ਜਿਹੜੇ ਸੀ ਅੰਮ੍ਰਿਤ ਛਕ ਕੇ, ਨਸ਼ੇ ਛੱਡ ਕੇ ਉਹਨਾਂ ਦੇ ਨਾਲ ਰਲਣ ਲੱਗ ਪਏ। ਇਸ ਹੌਲੀ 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 ਇਹ ਲਹਿਰ ਵੱਡੀ ਹੁੰਦੀ ਦੀ ਸੀ, ਤੇ ਇਹ ਜਿਹੜੀ ਗੱਲ ਸਰਕਾਰਾਂ ਨੂੰ ਮਨਜ਼ੂਰ ਨਹੀਂ, ਹਜਮ ਨਹੀਂ ਹੋਈ। ਇਸ ਕਰਕੇ ਫਿਰ ਉਹਨਾਂ ਨੇ ਇੱਕ ਗੇਮ ਜਿਹੀ ਬਣਾ ਕੇ ਰਚ ਕੇ ਤੇ N S A ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਫਿਰ ਉਸ ਤੋਂ ਬਾਅਦ ਲੋਕਾਂ ਨੇ ਵਿਚਾਰ ਕੀਤਾ, ਉਹਦੇ ਘਰਦਿਆਂ ਨੇ ਵੀ ਵਿਚਾਰ ਕੀਤਾ, ਕੁਝ ਬੰਦਿਆਂ ਨੇ ਸਲਾਹ ਦਿੱਤੀ ਕਿ ਤੁਹਾਨੂੰ ਚੋਣ ਲੜਨੀ ਚਾਹੀਦੀ ਐਮ ਪੀ ਦੀ ਚੋਣ। ਫਿਰ ਉਹ ਐਮ ਪੀ ਦੀ ਚੋਣ ਲੜੇ ਆ, ਦੋ ਲੱਖ ਵੋਟ ਦੇ ਨਾਲ ਜਿੱਤ ਗਏ ਆ ਜੀ ਉਹ। ਤੇ ਫਿਰ ਹੁਣ ਉਹਨਾਂ ਨੂੰ ਪਹਿਲਾਂ ਤਾਂ ਸਹੁੰ ਹੀ ਨਹੀਂ ਸੀ ਚੁਕਾਈ ਜਾ ਰਹੀ, ਤੇ ਜੇਕਰ ਹੁਣ ਸਹੁੰ ਲੈ ਚੁਕਾਈ ਆ ਤਾਂ ਉਹਨੂੰ ਕਿੱਦਾਂ ਲੈ ਕੇ ਆਂਦਾ, ਗੱਡੀ ਬਖਤਰਬੰਦ ਗੱਡੀ ਦੇ ਵਿੱਚ ਬੰਦ ਕਰਕੇ ਚੋਰਾਂ ਵਾਂਗੂ ਲੈ ਕੇ ਆਂਦਾ, ਕਿਸੇ ਨੂੰ ਮਿਲਣ ਨਹੀਂ ਦਿੱਤਾ। ਐਡਾ ਵੀ ਕਿੱਡਾ ਕੋਈ, ਜਦੋਂ ਉਹਦੇ ਉੱਤੇ ਪ੍ਰਹਾਰ ਸਾਹਿਬ ਕੋਈ ਕੇਸ ਹੀ ਨਹੀਂ ਬੰਦੇ ਦੇ ਉੱਤੇ, ਤੇ ਫਿਰ ਉਹਨੂੰ ਇੰਨਾ ਕਿਉਂ ਉਹਨੂੰ ਹਾਈਲਾਈਟ ਕੀਤਾ ਜਾ ਰਿਹਾ? ਮਤਲਬ ਕਿ ਫਿਰ ਤਾਂ ਇਹੀ ਕਹਿ ਸਕਦੇ ਹਾਂ ਕਿ ਸਾਡੇ ਨਾਲ ਸਿੱਖਾਂ ਨਾਲ ਇਹ ਇਹ ਧੋਖੇ ਧੱਕੇਸ਼ਾਹੀ ਹੋ ਰਹੀ ਆ।
ਹਾਂਜੀ, ਇੱਥੇ ਮੈਂ ਇੱਕ ਗੱਲ ਤੁਹਾਨੂੰ ਪੁੱਛਣੀ ਚਾਹੁੰਦਾ ਵੀ ਆਮ ਅਸੀਂ ਜਦੋਂ ਫੇਸਬੁੱਕ ਦੇ ਦੁਆਰਾ ਦੇਖਦੇ ਹਾਂ ਜਾਂ ਬਹੁਤ ਸਾਰੇ ਲੋਕੀ ਜਿਹੜੇ ਹੈਗੇ ਉਹ ਅਮਿਤ ਸ਼ਾਹ ਨੂੰ ਬੁਰਾ ਕਹਿੰਦੇ ਹਨ ਜਾਂ ਮੋਦੀ ਨੂੰ ਕਹਿੰਦੇ ਹਨ, ਕੁਛ ਭਗਵੰਤ ਮਾਨ ਨੂੰ ਵੀ ਬਹੁਤ ਸਾਰਾ ਜਿਹੜੇ ਕਹਿੰਦੇ ਹਨ ਵੀ ਇਹਦੇ ਪਿੱਛੇ ਸ਼ਾਇਦ ਭਗਵੰਤ ਮਾਨ ਦੀ ਬਹੁਤ ਬੜੀ ਚਾਲ ਹੈ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਤੁਸੀਂ ਜਿਹੜਾ ਦੋਸ਼ ਹੈ ਉਹ ਸਾਰੇ ਦਾ ਸਾਰਾ ਭਗਵੰਤ ਮਾਨ ਤੇ ਦਿੰਦੇ ਹਾਂ ਜਾਂ ਕੇਂਦਰ ਸਰਕਾਰ ਤੇ, ਜਾਂ ਥੋੜਾ ਥੋੜਾ ਸਾਰਿਆਂ ਦਾ ਹਿੱਸਾ ਹੈ ਇਹਦੇ ਵਿੱਚ?
ਇਹ ਤਾਂ ਪ੍ਰਹਾਰ ਸਾਹਿਬ ਇਦਾਂ ਹੋ ਗਿਆ ਜੀ, ਹੁਣ ਜਦੋਂ ਕਿਸੇ ਬੰਦੇ ਇਹਨੂੰ ਮੌਕਾ ਦਿੱਤਾ ਸੀਗਾ, ਭਗਵੰਤ ਮਾਨ ਸਾਹਿਬ ਨੂੰ ਮੌਕਾ ਦਿੱਤਾ ਸੀ, ਇਹਨਾਂ ਨੂੰ ਬਾਨਵੇਂ ਇਹਨਾਂ ਦੇ ਮੈਂਬਰ ਜਿਤਾਏ ਆ, ਨਾਲ ਇਹਨਾਂ ਦੀ ਸਰਕਾਰ, ਇਹਨਾਂ ਦੀ ਆਪਣੀ ਸਰਕਾਰ ਬਣ ਗਈ, ਕੋਈ ਇਹਨਾਂ ਨੂੰ ਕਿਸੇ ਤੋਂ ਸਹਾਇਤਾ ਲੈਣ ਦੀ ਲੋੜ ਨਹੀਂ ਪਈ। ਤੇ ਫਿਰ ਇਹਨਾਂ ਨੂੰ ਜਿਹੜੇ ਇਹਨਾਂ ਨੇ ਵਾਅਦੇ ਕਰਕੇ ਸਰਕਾਰ ਬਣਾਈ ਸੀ ਉਸ ਤੇ ਤਾਂ ਇਹ ਬਿਲਕੁਲ ਖਰੇ ਨਹੀਂ ਉਤਰੇ। ਇੱਕ ਵੀਹ ਪਰਸੈਂਟ ਇਹਨਾਂ ਨੇ ਕੋਈ ਕੰਮ ਨਹੀਂ ਕਰਕੇ ਦਿਖਾਇਆ ਉਹਦੇ ਲਈ। ਇਹਨਾਂ ਨੂੰ ਚਾਹੀਦਾ ਸੀਗਾ ਜਿੱਦਾਂ ਇਹਨਾਂ ਨੂੰ ਬਾਨਵੇਂ ਇਹਨਾਂ ਦੇ ਮੈਂਬਰ ਬਣੇ ਸੀ, ਇਹ ਤਾਂ ਭਾਵੇਂ ਜੋ ਮਰਜ਼ੀ ਕਰ ਲੈਂਦੇ, ਜੇ ਵਧੀਆ ਤਰੀਕੇ ਨਾਲ ਕੰਮ ਕਰਦੇ ਤੇ ਇਹ ਗਾਹਾਂ ਤਾਂ ਇਹਨਾਂ ਨੂੰ ਮਤਲਬ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਸੀ ਪੈਣੀ। ਹੁਣ ਅਮਿਤ ਸ਼ਾਹ ਉਹਨਾਂ ਦੀ, ਚਲੋ ਉਹ ਦਿੱਲੀ ਵਾਲੇ ਹੈਗੇ ਆ ਜੀ, ਉਹ ਸਾਡੇ ਪਹਿਲਾਂ ਤੋਂ ਐਂਟੀ ਵੀ ਰਹੇ ਆ, ਤੇ ਚਲੋ ਮਾੜਾ ਮੋਟਾ ਹੁੰਦਾ ਵੀ ਆ ਕੁਛ ਇੱਦਾਂ, ਕਿਸੇ ਨੂੰ ਆਪਾਂ ਸਰਾਸਰ ਤਾਂ ਇਲਜ਼ਾਮ ਨਹੀਂ ਲਾਇਆ ਜਾ ਸਕਦਾ। ਜਦੋਂ ਹੁਣ ਪੈਸਾ ਖੋਟਾ ਆਪਣਾ, ਬਾਣੀਏ ਨੂੰ ਕੀ ਦੋਸ਼, ਬੰਦਾ ਤਾਂ ਸਾਡਾ ਹੀ ਨਹੀਂ ਚੰਗਾ ਨਿਕਲਿਆ, ਹੁਣ ਕਿਸੇ ਨੂੰ ਅਸੀਂ ਕੀ ਕਹਿ ਸਕਦੇ ਹਾਂ। ਤੇ ਇਹ ਇਹ ਹੌਲੀ ਹੌਲੀ ਇਹ ਕੁਰਸੀ ਦਾ ਪ੍ਰਹਾਰ ਸਾਹਿਬ ਲਾਲਚ ਜਿਹੜਾ ਹੈ ਨਾ, ਇਹ ਇਹ ਬਹੁਤ ਮਾੜਾ ਆ।
ਇਸ ਕਰਕੇ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਆ ਕਿ ਉਹ ਉਹਨਾਂ ਨੂੰ ਜੋ ਵੀ ਬਣਦੇ ਹੱਕ ਆ ਪੰਜਾਬੀਆਂ ਦੇ, ਉਹ ਦਿੱਤੇ ਜਾਣ, ਅਮ੍ਰਿਤਪਾਲ ਸਿੰਘ ਨੂੰ ਰਿਹਾ ਕੀਤਾ ਜਾਵੇ। ਜਦੋਂ ਉਹਨਾਂ ਤੇ ਕੋਈ ਕੇਸ ਹੀ ਨਹੀਂ, ਫਿਰ ਕਿਉਂ ਉਹਨਾਂ ਨੂੰ ਬੰਦ ਕੀਤਾ ਗਿਆ?
ਇੱਕ ਹੁਣ ਇੱਥੇ ਮੈਂ ਤੁਹਾਨੂੰ ਗੱਲ ਪੁੱਛਣੀ ਚਾਹੁੰਦਾ, ਕਿਉਂਕਿ ਜਿਹੜਾ ਇਹ N S A act ਹੈਗਾ, ਇਹਦੇ ਵਿੱਚ ਅੱਜ ਤਾਈਂ ਜਿੱਥੇ ਤੱਕ ਮੈਨੂੰ ਪਤਾ ਲੱਗਾ ਵੀ ਕਦੀ ਵੀ ਕਿਸੇ ਦੇ ਉੱਪਰ ਇਹ ਲੱਗਾ ਤਾਂ ਸਿਰਫ ਉਹ ਇੱਕ ਸਾਲ ਲਈ ਹੀ ਲੱਗਾ। ਇਹ ਸਿਰਫ ਅਮ੍ਰਿਤਪਾਲ ਸਿੰਘ ਜਾਂ ਉਹਦੇ ਬਾਕੀ ਸਾਥੀਆਂ ਦੇ ਉੱਪਰ ਇਹ ਦੋ ਸਾਲ ਲਈ, ਇੱਕ ਸਾਲ ਲਈ ਹੋਰ ਕਿਉਂ ਵਧਾਇਆ ਗਿਆ?
ਹਾਂਜੀ, ਇਹ ਅੱਜ ਤੱਕ ਤਾਂ ਸੁਣਨ ਵਿੱਚ ਪ੍ਰਹਾਰ ਸਾਹਿਬ ਇਦਾਂ ਹੀ ਆਇਆ ਸੀਗਾ ਵੀ ਮਤਲਬ ਇੱਕ ਸਾਲ ਦਾ ਇਹ ਹੁੰਦਾ ਆ, ਉਦੋਂ ਬਾਅਦ ਐਕਸਟੈਂਡ ਤਾਂ ਕਰ ਸਕਦੇ, ਪਰ ਅੱਜ ਤੱਕ ਹੋਇਆ ਨਹੀਂ ਸੀ ਇਦਾਂ। ਇਹ ਪਹਿਲੀ ਵਾਰੀ ਹੀ ਹੋਇਆ ਕਿ ਅਮ੍ਰਿਤਪਾਲ ਸਿੰਘ ਹੋਣਾ ਤੇ ਉਹਨਾਂ ਦੇ ਸਾਥੀਆਂ ਨੂੰ ਹੋਰ ਅੱਗੇ ਤੋਂ ਉਹਨੂੰ ਐਕਸਟੈਂਡ ਕਰ ਦਿੱਤਾ ਗਿਆ। ਤੇ ਹੁਣ ਤਾਂ ਇਹਦੇ ਵਿੱਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਰਹਿ ਗਈ। ਫਿਰ ਇਹ ਫਿਰ ਤਾਂ ਇਹ ਕਹਿ ਸਕਦੇ ਹਾਂ ਜੀ, ਇਹ ਜਿਹੜੀ ਸਰਕਾਰ ਆ ਇਹ ਸਿੱਖਾਂ ਦੇ ਬਿਲਕੁਲ ਖਿਲਾਫ ਆ, ਜੋ ਕਿ ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੀ ਹਰ ਇੱਕ ਬੰਦੇ ਨੂੰ ਡੈਮੋਕ੍ਰੇਟਿਕ ਦਾ ਹੱਕ ਹੈਗਾ ਆ ਗੱਲ ਕਰਨੇ ਦਾ, ਤੇ ਉਹ ਹੱਕ ਹਰ ਇੱਕ ਨੂੰ ਮਿਲਣੇ ਚਾਹੀਦੇ ਆ।
ਇੱਕ ਇੱਥੇ ਆਪਾਂ ਇੱਕ ਹੋਰ ਚੀਜ਼ ਵੀ ਡਿਸਕਸ ਕਰ ਸਕਦੇ ਹਾਂ ਵੀ ਇਹ ਜੋ ਭਗਵੰਤ ਮਾਨ ਹੈ, ਇਹ ਬੇਸ਼ੱਕ ਪੰਜਾਬ ਦਾ ਮੁੱਖ ਮੰਤਰੀ ਹੈ, ਅਸੀਂ ਇਹਨੂੰ ਇਹ ਤਾਂ ਨਹੀਂ ਕਹਿ ਸਕਦੇ ਵੀ ਇਹ ਸਿਰਫ ਕੇਜਰੀਵਾਲ ਦਾ ਹੀ ਪਿੱਠੂ ਹੈ, ਜੋ ਉਹ ਕਹਿੰਦਾ ਇਹ ਉਹੀ ਕਰਦਾ ਹੈ, ਕਿਉਂਕਿ ਕੇਜਰੀਵਾਲ ਆਪ ਤੇ ਕ੍ਰਿਸਚੀਅਨ ਹੈ, ਉਹਨੂੰ ਸਾਡੀ ਸਿੱਖੀ ਦੇ ਨਾਲ ਕੋਈ ਮਤਲਬ ਨਹੀਂ ਹੈ।
ਜੀ।
ਵੀ ਇਹ ਕਿਤੇ ਉਸ ਬੰਦੇ ਦੀ ਚਾਲ ਤੇ ਨਹੀਂ, ਅਗਰ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਚਾ ਜਿਹੜੀ ਮੁਹਿੰਮ ਉੱਠਦੀ ਆ, ਜਿਹੜੀ ਲੋਕਾਂ ਨੂੰ ਸਿੱਖੀ ਦੇ ਨਾਲ ਜੋੜਦੀ ਆ, ਕੋਈ ਅੰਮ੍ਰਿਤ ਛਕਾਉਂਦੀ ਆ, ਜਾਂ ਉਹ ਲੋਕ ਅਗਰ ਬੱਚੇ ਜਿਹੜੇ ਹੈਗੇ ਉਹ ਉਹ ਨਸ਼ੇ ਦੇ ਉੱਪਰ ਆਉਂਦੇ, ਉਹਨਾਂ ਨੂੰ ਨਸ਼ਾ ਹਟਾਉਣ ਤੋਂ ਛੁਡਵਾਉਣ ਦੀ ਜਾਂ ਉਹਨਾਂ ਨੂੰ ਇਹ ਅਕਲ ਦਿੰਦੀ ਹੈ ਕਿ ਵੀ ਤੂੰ ਇਹ ਨਸ਼ਾ ਕਰਨਾ ਤੁਹਾਡੇ ਲਈ ਠੀਕ ਨਹੀਂ ਹੈ, ਵੀ ਤੁਸੀਂ ਇਸ ਤਰ੍ਹਾਂ ਨਾ ਕਰੋ, ਕਿ ਇਸ ਚੀਜ਼ ਨੂੰ ਵਧਾਵਾ ਦੇਣ ਲਈ ਕਿਤੇ ਇਹੋ ਜਿਹੇ ਕੰਮ ਤੇ ਨਹੀਂ ਕੀਤੇ ਜਾ ਰਹੇ?
ਇਹਦੇ ਵਿੱਚ ਤਾਂ ਹੁਣ ਕੀ ਪ੍ਰਹਾਰ ਸਾਹਿਬ ਇਦਾਂ ਹੋ ਗਿਆ ਬਈ ਜਿਹੜਾ ਕੇਜਰੀਵਾਲ ਸੀਗਾ, ਕੇਜਰੀਵਾਲ ਇੱਕ ਬਾਣੀਆਂ ਟਾਈਪ ਦਾ ਬੰਦਾ ਆ, ਸੋਚ ਬਾਣੀਆਂ ਸੋਚ ਵਾਲਾ ਬੰਦਾ ਆ ਉਹ। ਉਹ ਉਹ ਭਗਵੰਤ ਮਾਨ ਨੂੰ ਨਹੀਂ ਕੋਈ ਐਡੀ ਉਹਦੀਆਂ ਚਾਲਾਂ ਸਮਝ ਨਹੀਂ ਆਈਆਂ। ਉਹ ਵੀ ਮੈਨੂੰ ਮੈਨੂੰ ਨਹੀਂ ਲੱਗਦਾ ਕਿ ਉਹ ਮਤਲਬ ਜੋ ਪ੍ਰਚਾਰ ਅੱਜ ਕੱਲ੍ਹ ਚੱਲ ਰਿਹਾ ਆ, ਮੋਦੀ ਸਾਹਿਬ ਨੇ ਇਦਾਂ ਕਰ ਦਿੱਤਾ, ਮੋਦੀ ਸਾਹਿਬ ਨੇ ਕੇਜਰੀਵਾਲ ਨੂੰ ਅੰਦਰ ਕਰ ਦਿੱਤਾ, ਤੇ ਮੈਨੂੰ ਤੇ ਲੱਗਦਾ ਜੀ ਉਹ ਇਹ ਸਭ ਗੇਮਾਂ ਹੀ ਆ ਇਹਨਾਂ ਦੀਆਂ, ਜੋ ਇਹਨਾਂ ਨੂੰ ਨਹੀਂ ਸਮਝ ਆਈਆਂ ਭਗਵੰਤ ਮਾਨ ਸਾਹਿਬ ਨੂੰ।
ਤੇ ਹੁਣ ਮਤਲਬ ਅਸੀਂ ਜਿਹੜਾ ਹੈ, ਅਸੀਂ ਆਮ ਜੋ ਸਾਡੇ ਵੀਰ ਹੈਗੇ, ਸਾਰੀ ਦੁਨੀਆ ਸਾਰੀ ਦੁਨੀਆ ਦੇ ਵਿੱਚ ਸਿੱਖ ਬੈਠੇ ਹਨ, ਉਹਨਾਂ ਨੂੰ ਅਸੀਂ ਇਹ ਕਿਹੋ ਜਿਹਾ ਸੁਨੇਹਾ ਦੇ ਸਕਦੇ ਵੀ ਸਾਨੂੰ ਕੀ ਕਰਨਾ ਚਾਹੀਦਾ ਇਸ ਵੇਲੇ, ਕਿਸ ਤਰ੍ਹਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਜਾਂ ਕੋਈ ਹੋਰ ਇਹੋ ਜਿਹੇ ਤੁਹਾਡੇ ਹਿਸਾਬ ਦੇ ਨਾਲ ਵੀ ਜਿਹੜੇ ਪੰਜਾਬ ਦੇ ਵਿੱਚ ਵੀ ਸਿੱਖ ਬੈਠੇ ਹਨ ਉਹਨਾਂ ਨੂੰ ਇਸ ਤਰ੍ਹਾਂ ਦੇ ਕਦਮ ਚੱਕਣੇ ਚਾਹੀਦੇ ਆ ਕਿ ਗਾਹਾਂ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ, ਜਿਵੇਂ ਭਗਵੰਤ ਮਾਨ ਨੇ ਆਪਣੀ ਸਰਕਾਰ ਬਣਾ ਕੇ ਲੋਕਾਂ ਨੇ ਉਹਨੂੰ ਬਹੁਤ ਵੱਡਾ ਬਹੁਮਤ ਦਿੱਤਾ, ਪਰ ਉਹਨੇ ਪੰਜਾਬ ਦੇ ਜਿੱਦਾਂ ਕਹਿੰਦੇ ਪਿੱਠ ਪਿੱਠ ਦੇ ਵਿੱਚ ਛੁਰਾ ਮਾਰਿਆ। ਗਾਹਾਂ ਨੂੰ ਕੀ ਚੀਜ਼ਾਂ ਸੋਚਣੀਆਂ ਚਾਹੀਦੀਆਂ?
ਅੱਗੇ ਵਾਸਤੇ ਤਾਂ ਪ੍ਰਹਾਰ ਸਾਹਿਬ ਹੁਣ ਇਹੀ ਹੈ ਜੀ ਕਿ ਆਪਣੇ ਸਿੱਖਾਂ ਨੂੰ ਆਪਣੀਆਂ ਪਹਿਲਾਂ ਤੇ ਜਿਹੜਾ ਗੱਲ ਬਣਦੀ ਆ ਇਹਨਾਂ ਦੀ, ਤੇ ਆਪਣੇ ਸਿੱਖਾਂ ਨੂੰ ਵੋਟਾਂ ਬਣਾ ਕੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦੇ ਵਿੱਚ ਵੱਧ ਤੋਂ ਵੱਧ ਬੰਦੇ ਉਹ ਅਮ੍ਰਿਤਪਾਲ ਸਿੰਘ ਹੁਣਾਂ ਦੀ ਸੋਚ ਦੇ ਬੰਦੇ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਫਿਰ ਜਦੋਂ ਇਹ ਗੱਲ ਬਣ ਜਾਊਗੀ, ਸ਼੍ਰੋਮਣੀ ਕਮੇਟੀ ਸਾਰਾ ਕੁਝ ਇਹਨਾਂ ਦੇ ਮਤਲਬ ਇਹਨਾਂ ਦੀ ਗੱਲ ਹੱਕ ਦੇ ਵਿੱਚ ਹੋ ਜਾਊਗਾ, ਉਹ ਤੋਂ ਬਾਅਦ ਫਿਰ ਇਹ ਆਪਣੀ ਸਰਕਾਰ ਵੀ ਬਣਾ ਸਕਦੇ ਆ, ਕੋਈ ਏਡੀ ਗੱਲ ਨਹੀਂ ਹੈ। ਸਰਕਾਰ ਅੱਗੇ ਵੀ ਤਾਂ ਇਹਨਾਂ ਨੇ ਜੇ ਭਗਵੰਤ ਮਾਨ ਸਿੰਘ ਨੂੰ ਇੰਨੀਆਂ ਵੋਟਾਂ ਪੈ ਸਕਦੀਆਂ, ਤੇ ਹੁਣ ਕੁਛ ਮੈਨੂੰ ਇਦਾਂ ਲੱਗਦਾ ਕਿ ਪਾਸਾ ਅੱਗੇ ਨਾਲੋਂ ਲੋਕ ਬਹੁਤ ਸੁਲਝ ਗਏ ਆ। ਪ੍ਰਹਾਰ ਸਾਹਿਬ, ਲੋਕ ਸੁਲਝ ਗਏ ਆ ਬਹੁਤ ਜ਼ਿਆਦਾ, ਹੁਣ ਉਹਨਾਂ ਨੂੰ ਆਪਣੇ ਚੰਗੇ ਮਾੜੇ ਦਾ ਪਤਾ ਲੱਗਣ ਲੱਗ ਪਿਆ ਆ। ਹੁਣ ਇਹ ਜਿੰਨੀਆਂ ਮਰਜ਼ੀ ਚਾਲਾਂ ਖੇਡੀ ਜਾਣ, ਹੁਣ ਇੰਨੀ ਜਲਦੀ ਇਹਨਾਂ ਦੇ ਮਤਲਬ ਉਹ ਹੱਥ 'ਚ ਨਹੀਂ ਆਉਣ ਵਾਲੇ ਹੈਗੇ ਲੋਕੀ ਜਿਹੜੇ ਆ।
ਹਾਂਜੀ, ਨਹੀਂ ਹੁਣ ਜਿਵੇਂ ਕਿ ਜਦੋਂ ਲੋਕਾਂ ਨੂੰ ਅਕਾਲੀਆਂ ਦੇ ਉੱਪਰੋਂ ਭਰੋਸਾ ਲੋਕਾਂ ਦਾ ਹਟ ਗਿਆ, ਕਾਂਗਰਸ ਦੇ ਉੱਪਰੋਂ ਲੋਕਾਂ ਦਾ ਭਰੋਸਾ ਹਟ ਗਿਆ, ਤੇ ਉਹਨਾਂ ਨੇ ਇਹ ਜਿਹੜੀ ਸਰਕਾਰ ਸੀ ਉਹ ਇਸ ਲਈ ਚੁਣੀ ਸੀ ਕਿ ਇਹ ਪੰਜਾਬ ਦੇ ਹੱਕਾਂ ਦੀ ਗੱਲ ਕਰੂਗੀ, ਜਾਂ ਜੋ ਪੰਜਾਬ ਦੇ ਨਾਲ ਕੋਈ ਚਾਹੇ ਪਾਣੀਆਂ ਦਾ ਹੋਵੇ ਜਾਂ ਕੋਈ ਨੈਤਿਕਤਾ ਦਾ ਹੋਵੇ, ਜੋ ਧੱਕੇ ਹੋ ਰਹੇ ਹਨ ਪੰਜਾਬ ਦੇ, ਚਾਹੇ ਉਹ ਸੈਂਟਰ ਸਰਕਾਰ ਕਰੇ ਜਾਂ ਕੋਈ ਜਿਹੜੇ ਬੜੇ ਬੜੇ ਅਫਸਰ ਹਨ ਉਹ ਕਰਨ, ਤੇ ਉਹਨਾਂ ਲਈ ਇਹ ਸਰਕਾਰ ਚੁਣੀ ਗਈ ਸੀਗੀ। ਪਰ ਇਹਨਾਂ ਨੇ ਉਹ ਉਹ ਜਿਹੜੀ ਸੀਗੀ ਲੋਕਾਂ ਦਾ ਭਰੋਸਾ ਤੋੜਿਆ, ਤੇ ਗਾਹਾਂ ਨੂੰ ਤਾਂ ਹੁਣ ਇਸ ਵੇਲੇ ਕਈ ਇਹ ਵੀ ਕਹੀ ਜਾ ਰਹੇ ਆ ਜੀ ਉਹ ਭਗਵੰਤ ਮਾਨ ਨੇ ਆਹ ਕੀਤਾ, ਭਗਵੰਤ ਮਾਨ ਨੇ ਉਹ ਕੀਤਾ। ਕੁਛ ਇਹ ਵੀ ਕਹੀ ਜਾ ਰਿਹਾ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਭਗਵੰਤ ਮਾਨ ਨੂੰ ਬਦਲ ਦੇਣਾ। ਇੱਥੇ ਇੱਕ ਗੱਲ ਹੋਰ ਸੋਚਣ ਵਾਲੀ ਹੈ ਕਿ ਜੋ ਕਾਂਗਰਸ ਸਰਕਾਰ ਨੂੰ ਇਸ ਵੇਲੇ ਤੇਰਾਂ ਦੇ ਵਿੱਚੋਂ ਸੱਤ ਸੀਟਾਂ ਮਿਲੀਆਂ ਐਮਪੀ ਦੀਆਂ, ਤੇ ਕਿਤੇ ਇਹ ਤਾਂ ਨਹੀਂ ਹੋਵੇ ਹੋਊਗਾ ਵੀ ਉਹ ਜਿਹੜੀ ਹੈਗੀ ਸਾਡੇ ਅਕਾਲ ਤਖਤ ਨੂੰ ਢਾਉਣ ਵਾਲੀ ਸਰਕਾਰ ਹੈ ਉਹ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੇ ਆਪ ਨੂੰ ਅੱਗੇ ਲੈ ਕੇ ਆ ਜਾਊਗੀ।
ਹਾਂਜੀ ਜੀ, ਇਹ ਤਾਂ ਹੁਣ ਪ੍ਰਹਾਰ ਸਾਹਿਬ ਜਿਹੜਾ ਆ ਇਹ ਲੋਕਾਂ ਤੇ ਡਿਪੈਂਡ ਕਰਦਾ ਆ। ਲੋਕੀ ਕਿਸੇ ਨੂੰ ਜੇ ਭਗਵੰਤ ਮਾਨ ਸਾਹਿਬ ਨੂੰ ਫਤਵਾ ਦਿੱਤਾ ਆ ਤੇ ਉਹਨਾਂ ਨੂੰ ਹੁਣ ਚਾਹੀਦਾ ਕਿ ਮਤਲਬ ਇਹਦਾ ਇੱਕ ਬਦਲ ਹੋਰ ਲਿਆਂਦਾ ਜਾਵੇ, ਜਿਸ ਤਰ੍ਹਾਂ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਹੋਣੀ ਹੈਗੇ ਆ ਜਾਂ ਇਹਨਾਂ ਦੀ ਟੀਮ ਆ, ਬਾਕੀ ਹੋਰ ਆਪਣੇ ਉਹ ਦੂਸਰੇ ਸਿੰਘ ਸਾਹਿਬ ਇੱਕ ਹੋਰ ਜਿੱਤ ਕੇ ਗਏ ਐਮਪੀ ਤੇ ਸਰਬਜੀਤ ਸਿੰਘ ਜੀ, ਤੇ ਕੋਈ ਗੱਲ ਨਹੀਂ, ਇਹਨਾਂ ਨੂੰ ਇਦਾਂ ਦੇ ਸੁਹਿਰਦ ਬੰਦੇ ਜਿਹੜੇ ਆ ਉਹ ਚੁਣਨੇ ਚਾਹੀਦੇ ਆ, ਉਹਨਾਂ ਨੂੰ ਪਹਿਲਾਂ ਹੀ ਇਸ ਵੇਲੇ ਸਟੈਂਡ ਬਾਈ ਰੱਖਣਾ ਚਾਹੀਦਾ।
ਹਾਂਜੀ, ਸਰਬਜੀਤ ਸਿੰਘ।
ਤੇ ਜੇਕਰ ਇਹਨਾਂ ਨੂੰ ਭਗਵੰਤ ਮਾਨ ਸਾਹਿਬ ਨੂੰ ਇੰਨੀਆਂ ਬਾਨਵੇਂ ਸੀਟਾਂ ਇਹ ਮਿਲ ਸਕਦੀਆਂ ਤੇ ਗਾਂਹ ਇਹਨਾਂ ਨੂੰ ਲਾਹਿਆ ਵੀ ਜਾ ਸਕਦਾ, ਕੋਈ ਗੱਲ ਨਹੀਂ ਐਡੀ। ਇਹ ਇਹ ਇਹਨਾਂ ਦੇ ਕੋਈ ਮਤਲਬ ਆਪਣੀ ਕੋਈ ਜੱਦੀ ਪੁਸ਼ਤੀ ਜਗੀਰ ਨਹੀਂ ਹੈਗੀ ਇਹਨਾਂ ਦੀ, ਇਹਨਾਂ ਨੂੰ ਵੀ ਲਾਹਿਆ ਜਾ ਸਕਦਾ ਆ। ਵੈਸੇ ਬੰਦਿਆਂ ਨੂੰ ਚਾਹੀਦਾ ਕਿ ਸੋਚ ਕੇ ਨਾ ਹੌਲੀ ਹੌਲੀ ਵਿਚਾਰ ਕਰਕੇ ਆਪਣੇ ਬੰਦੇ ਉੱਦਾਂ ਦੇ ਅੱਗੇ ਲਿਆਂਦੇ ਜਾਣ ਜਿਹੜੇ ਬੰਦੇ ਇਸ ਗੱਲ ਦੇ ਕਾਬਲ ਹੈਗੇ ਆ।
ਤੇ ਹੁਣ ਜਿਹੜੇ ਆਖਰੀ ਕੁਐਸਚਨ ਤੁਹਾਡੇ ਲਈ, ਅਸੀਂ ਬੇਸ਼ੱਕ ਯੂਰਪ 'ਚ ਰਹਿੰਦੇ ਹਾਂ ਜਾਂ ਕੋਈ ਅਮਰੀਕਾ, ਕੈਨੇਡਾ, ਸਾਰੀ ਦੁਨੀਆ ਦੇ ਵਿੱਚ ਸਿੱਖ ਰਹਿੰਦੇ ਆ, ਪਰ ਜਿਹੜੇ ਸਾਡੇ ਦਿਲ ਹਨ ਉਹ ਪੰਜਾਬ 'ਚ ਧੜਕਦੇ ਆ। ਪੰਜਾਬ ਦੇ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਕਿ ਹਰ ਪ੍ਰਤੀ ਦਿਨ ਤੋਂ ਅੱਗੇ ਅੱਗੇ ਉਹਨਾਂ ਨੂੰ ਜਿਹੜੀ ਆਪਣੀ ਸਹੀ ਰਸਤੇ ਵੱਲ ਆਉਣ ਲਈ ਕੀ ਕਰਨਾ ਚਾਹੀਦਾ? ਕਿਉਂਕਿ ਜਿਹੜੀ ਇਹਨਾਂ ਦੇ ਉੱਪਰ ਸੋਚ ਸੀਗੀ ਕਿ ਇਹ ਸ਼ਾਇਦ ਨਸ਼ਾ ਬੰਦ ਕਰਨਗੇ, ਨਸ਼ਾ ਤਾਂ ਬੰਦ ਨਹੀਂ ਹੋਇਆ, ਕ੍ਰਾਈਮ ਬੰਦ ਨਹੀਂ ਹੋਇਆ, ਤੇ ਹੁਣ ਤੁਹਾਡੇ ਹਿਸਾਬ ਦੇ ਨਾਲ ਜਿਹੜੇ ਪੰਜਾਬ ਦੇ ਲੋਕ ਹਨ ਉਹ ਉਹਨਾਂ ਉਹਨਾਂ ਨੂੰ ਕਿਸ ਪਾਸੇ ਨੂੰ ਦੀ ਸੇਧ ਲੈਣੀ ਚਾਹੀਦੀ ਆ?
ਇਹ ਪ੍ਰਹਾਰ ਸਾਹਿਬ, ਅਸੀਂ ਜਿਹੜੇ ਲੋਕ ਬੈਠੇ ਆ ਪੰਜਾਬ ਤੋਂ ਬਾਹਰ ਆ, ਪਰਦੇਸਾਂ ਦੇ ਵਿੱਚ ਬੈਠੇ ਆ, ਯੂਰਪ 'ਚ ਬੈਠੇ ਆ, ਅਮਰੀਕਾ ਕੈਨੇਡਾ 'ਚ ਬੈਠੇ ਆ, ਬੈਠੇ ਬੇਸ਼ੱਕ ਅਸੀਂ ਬਾਹਰ ਆ, ਲੇਕਿਨ ਸਾਡਾ ਦਿਲ ਜਿਹੜਾ ਉਹ ਹਮੇਸ਼ਾ ਹੀ ਪੰਜਾਬ ਦੇ ਲਈ ਧੜਕਦਾ ਆ। ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਇਸ ਜਦੋਂ ਵੀ ਵੋਟਾਂ ਪੈਂਦੀਆਂ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ। ਇਹ ਨਹੀਂ ਹੈ ਕਿ ਜੀ ਕਿਸੇ ਨੇ ਸ਼ਰਾਬ ਦੀ ਬੋਤਲ ਦੇ ਦਿੱਤੀ, ਕਿਸੇ ਨੇ ਪੰਜ ਸੌ ਰੁਪਈਆ ਦੇ ਦਿੱਤਾ ਤੇ ਚਲੋ ਜੀ ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਦਾਸ, ਉਹਨਾਂ ਦੇ ਹੱਕ ਨਾਲ ਨਹੀਂ ਤੁਰ ਪੈਣਾ ਚਾਹੀਦਾ। ਇਹ ਬੰਦੇ ਨੂੰ ਆਪਣੀ ਹਰ ਇੱਕ ਦੀ ਸੁਣੋ, ਲੇਕਿਨ ਵੋਟ ਪਾਉਣ ਲੱਗੇ ਇੰਨੀ ਕੁ ਥੋੜ੍ਹੀ ਜਿਹੀ ਆਪਣੀ ਸੋਚ ਨੂੰ ਬਦਲ ਕੇ ਉਹਨੂੰ ਸੋਚ ਸਮਝ ਸੋਚ ਕੇ ਆਪਣੀ ਵੋਟ ਦਾ ਇਸਤੇਮਾਲ ਕਰੋ ਕਿ ਤੁਹਾਨੂੰ ਆਉਣ ਵਾਲੇ ਪੰਜ ਸਾਲ ਜਿਹੜਾ ਪਛਤਾਵਾ ਨਾ ਰਵੇ। ਵੈਸੇ ਹੁਣ ਲੋਕ ਸਾਡੇ ਬਹੁਤ ਸਿਆਣੇ ਹੋ ਗਏ ਆ ਪ੍ਰਹਾਰ ਸਾਹਿਬ, ਐਡੀ ਨਹੀਂ ਹੈ ਗੱਲ, ਲੋਕਾਂ ਨੂੰ ਬਹੁਤ ਜ਼ਿਆਦਾ ਪਤਾ ਲੱਗ ਗਿਆ ਆ, ਪਰ ਫਿਰ ਵੀ ਬਹੁਤ ਜ਼ਿਆਦਾ ਅਸੀਂ ਤੁਹਾਡੇ ਨਾਲ ਖੜ੍ਹਦੇ ਹਾਂ ਹਰ ਟਾਈਮ। ਜਦੋਂ ਵੀ ਕੋਈ ਗੱਲਬਾਤ ਹੁੰਦੀ ਆ ਪਿੰਡਾਂ ਦੇ ਵਿੱਚ, ਅਸੀਂ ਪਿੰਡਾਂ ਦੇ ਹੈਗੇ ਆ, ਜਦੋਂ ਵੀ ਕਿਸੇ ਦਾ ਕੋਈ ਫੋਨ ਆਉਂਦਾ ਆ, ਕੋਈ ਦੁੱਖ ਦੀ ਸੁੱਖ ਦੀ ਵਿੱਚ ਅਸੀਂ ਲੋਕਾਂ ਦੇ ਨਾਲ ਖੜ੍ਹਦੇ ਹਾਂ। ਪਰ ਉਸ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸਹਿਯੋਗ ਇਸੇ ਗੱਲ ਨਾਲ ਹੀ ਬਣਦਾ ਆ ਕਿ ਜੀ ਉਹ ਦੇਖ ਸੋਚ ਕੇ ਬੰਦਾ ਪਰਖ ਕੇ ਆਪਣੀ ਵੋਟ ਦਾ ਇਸਤੇਮਾਲ ਕਰਨ।
ਤੇ ਅੱਜ ਦਾ ਐਪੀਸੋਡ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਜਿਵੇਂ ਤੁਸੀਂ ਇਹਨਾਂ ਦੇ ਵਿਚਾਰ ਸੁਣੇ, ਬਹੁਤ ਅੱਛੇ ਵਿਚਾਰ ਸੀ। ਜਿਵੇਂ ਕਿ ਆਮ ਆਦਮੀ ਪਾਰਟੀ ਨੇ ਬਹੁਤ ਬੜਾ ਇੱਕ ਧੋਖਾ ਦਿੱਤਾ, ਖਾਸ ਕਰਕੇ ਸਿੱਖਾਂ ਨੂੰ। ਤੇ ਅੱਗੇ ਤੋਂ ਹਜੇ ਅਗਰ ਦੋ ਹਜ਼ਾਰ ਸਤਾਈ ਦੀ ਅਸੀਂ ਗੱਲ ਕਰੀਏ ਤਾਂ ਸਾਡੇ ਕੋਲ ਟਾਈਮ ਹੈ, ਪੰਜਾਬ ਦੇ ਲੋਕਾਂ ਕੋਲ ਟਾਈਮ ਹੈ। ਹਮੇਸ਼ਾ ਹੀ ਆਪਣੀ ਵੋਟ ਦਾ ਇਸਤੇਮਾਲ ਕਰੋ, ਸਹੀ ਬੰਦੇ ਲੈ ਕੇ ਆਓ, ਸਿਫਾਰਸ਼ੀ ਵੋਟ ਨਾ ਪਾਓ, ਪੈਸਾ ਪੈਸੇ ਦੇ ਲਾਲਚ ਜਾਂ ਸ਼ਰਾਬ ਦੇ ਲਾਲਚ ਦੇ ਵਿੱਚ ਦੇ ਵਿੱਚ ਵੋਟ ਨਾ ਪਾਓ, ਕਿਉਂਕਿ ਅਗਰ ਇਹ ਇਸੇ ਤਰ੍ਹਾਂ ਹੀ ਵੋਟਾਂ ਪੈਂਦੀਆਂ ਰਹੀਆਂ, ਅੱਧਾ ਕੁ ਪੰਜਾਬ ਤਾਂ ਪਹਿਲਾਂ ਹੀ ਬਰਬਾਦ ਹੋ ਗਿਆ, ਤੇ ਹੋ ਸਕਦਾ ਕੱਲ੍ਹ ਨੂੰ ਇੱਕ ਯਾਦ ਹੀ ਰਹਿ ਜਾਵੇ ਪੰਜਾਬ ਦੇ ਵਿੱਚ ਕੋਈ ਸਿੱਖ ਵੀ ਰਹਿੰਦੇ ਹੁੰਦੇ ਸੀਗੇ। ਹਾਲਾਂਕਿ ਇਹ ਚੀਜ਼ ਬਹੁਤ ਦੂਰ ਦੀ ਗੱਲ ਹੈ, ਪਰ ਫਿਰ ਵੀ ਸਾਨੂੰ ਇਹ ਚੀਜ਼ ਸੋਚ ਕੇ ਚੱਲਣਾ ਚਾਹੀਦਾ ਕਿ ਅਸੀਂ ਅੱਗੇ ਆਪਣੇ ਪੰਜਾਬ ਲਈ ਕੀ ਕਰਨਾ। ਬੇਸ਼ੱਕ ਅਸੀਂ ਯੂਰਪ 'ਚ ਬੈਠੇ ਹਾਂ, ਅਮਰੀਕਾ 'ਚ ਬੈਠੇ ਹਾਂ, ਕੈਨੇਡਾ 'ਚ ਬੈਠੇ ਹਾਂ ਜਾਂ ਅਸੀਂ ਪੰਜਾਬ ਦੇ ਵਿੱਚ ਹੀ ਬੈਠੇ ਹਾਂ, ਤੇ ਸਨ ਅਸੀਂ ਪੰਜਾਬ ਲਈ ਸਾਡੀ ਕੀ ਸੋਚ ਹੈ, ਅਸੀਂ ਕੀ ਵਫਾਦਾਰੀ ਪੰਜਾਬ ਦੇ ਨਾਲ ਨਿਭਾਉਣੀ ਹੈ। ਤੋ ਇੰਨੀਆਂ ਹੀ ਗੱਲਾਂ ਦੇ ਨਾਲ ਅੱਜ ਤੁਹਾਡਾ ਆਪਣਾ ਸਤਿੰਦਰ ਸਿੰਘ ਪ੍ਰਹਾਰ ਆਪਣੇ ਵੀਰ ਸਹੋਤਾ ਸਾਹਿਬ ਦੇ ਨਾਲ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।